ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿੱਥੇ ਕਿ ਹਰ ਕੋਈ ਆਉਣ ਲਈ ਅਰਦਾਸ ਕਰਦਾ ਹੈ, ਪਵਿੱਤਰ ਸਰੋਵਰ 'ਚ ਵਿੱਚ ਇਸ਼ਨਾਨ ਕਰਨ ਲਈ, ਸੇਵਾ ਕਰਨ ਲਈ ਅਰਦਾਸਾਂ ਕੀਤੀ ਜਾਂਦੀਆਂ ਨੇ। ਸੋ ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ, ਉੱਥੇ ਹੀ ਵੱਡੀ ਗਿਣਤੀ ਵਿੱਚ ਠਾਠਾਂ ਮਾਰਦਾ ਸੰਗਤ ਦਾ ਇਕੱਠ ਜੋ ਕਿ ਪਰਿਕਰਮਾ ਦੇ ਵਿੱਚ ਵੇਖਣ ਨੂੰ ਮਿਲਿਆ। ਸੋ ਨਵਾਂ ਸਾਲ ਸ਼ੁਰੂ ਹੋਣ ਜਾ ਰਿਹਾ ਹੈ। ਸੋ ਪਿਛਲੀਆਂ ਸਾਲ ਵਿੱਚ ਹੋਈਆਂ ਭੁੱਲਾਂ ਚੁੱਕਾਂ, ਜਾਣੇ ਅਣਜਾਣੇ ਜੋ ਵੀ ਗਲਤੀਆਂ, ਉਸ ਦੀ ਮੁਆਫੀ ਲਈ ਔਰ ਨਵੇਂ ਸਾਲ ਦੇ ਵਿੱਚ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ, ਚੜ੍ਹਦੀ ਕਲਾ ਦੇ ਲਈ, ਖੁਸ਼ੀਆਂ ਖੇੜੇ ਦੇ ਲਈ ਔਰ ਸਰਬੱਤ ਦੇ ਭਲੇ ਦੀ ਅਰਦਾਸ ਦੇ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ। ਸੋ ਅੱਜ ਅ, ਪੰਜਾਬੀ ਜਿਹੜੇ ਕਿ ਬਾਲੀਵੁੱਡ ਐਕਟਰਸ ਨੇ, ਉਹ ਪਹੁੰਚੇ ਨੇ ਔਰ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਪਣੇ ਹਸਬੈਂਡ ਦੇ ਨਾਲ ਆਏ ਨੇ, ਕਿਉਂਕਿ ਹਰ ਸਾਲ ਆਉਂਦੇ ਨੇ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ। ਇਸ ਸਾਲ ਨਵਾਂ ਸਾਲ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਅਰਦਾਸ ਕਰਨ ਲਈ ਪਹੁੰਚੇ ਨੇ। ਸੋ ਗੱਲਬਾਤ ਜ਼ਰੂਰ ਕਰਾਂਗੇ। ਅ, ਗੁਰਲੀਨ ਜੀ, ਅ, ਸ- ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਔਰ ਵਿਆਹ ਤੋਂ ਬਾਅਦ ਤੁਸੀਂ ਪਹਿਲੀ ਵਾਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਏ ਹੋ ਔਰ ਨਵੇਂ ਸਾਲ ਦੀ ਸ਼ੁਰੂਆਤ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਕਰਨ ਜਾ ਰਹੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਹੁਤ ਅੱਛਾ ਲੱਗ ਰਿਹਾ ਹੈ ਅ, ਜਦੋਂ ਨਵੇਂ ਸਾਲ ਦੀ ਸ਼ੁਰੂਆਤ ਤੁਸੀਂ ਦਰਬਾਰ ਸਾਹਿਬ ਸੱਚਖੰਡ ਨਾਲ ਕਰੋ ਤੇ ਇਸ ਤੋਂ ਵੱਡੀ ਹੋਰ ਕੀ ਰਹਿਮਤ ਹੋ ਸਕਦੀ ਹੈ?
ਜੀ, ਅ, ਦੇਖਿਆ ਕਿ ਤੁਸੀਂ ਹਰ ਸਾਲ ਆਉਂਦੇ ਹੋ ਔਰ ਅਰਦਾਸ ਕਰਦੇ ਹੋ, ਕੀ ਲੱਗਦਾ ਕਿ ਪਿਛਲੀ ਵਾਰੀ ਇਕੱਲੇ ਆਏ ਸੀ, ਅੱਜ ਦੋ ਹੋ ਕੇ ਆਏ ਹੋ ਤੇ ਅਗਲੇ ਸਾਲ ਦਾ ਕੀ ਪਲਾਨ ਹੈ?
ਮੈਨੂੰ ਇਹੀ ਹੈ, ਜਦੋਂ ਲਾਸਟ ਟਾਈਮ ਆਈ ਸੀ ਤੇ ਮੈਂ ਇਹੀ ਅਰਦਾਸ ਕੀਤੀ ਸੀ ਬਾਬਾ ਜੀ ਨੂੰ ਕਿ ਅਗਲੀ ਵਾਰੀ ਮੈਂ ਰੰਧਾਵਾ ਜੀ ਨਾਲ ਆਵਾਂ, ਆਪਣੇ ਪਾਰਟਨਰ ਨਾਲ ਆਵਾਂ ਤੇ ਵਿਆਹ ਕਰਕੇ ਆਵਾਂ। ਤੇ ਬਾਬਾ ਜੀ ਨੇ ਦੇਖੋ ਮੇਰੀ ਕਿੰਨੇ ਨੇੜੇ ਹੋ ਕੇ ਸੁਣੀ ਹੈ ਤੇ ਅੱਜ ਮੈਂ ਉਹਨਾਂ ਨੂੰ ਨਾਲ ਲੈ ਕੇ ਆਈ ਹਾਂ। ਬਲਕਿ ਐਕਚੁਅਲੀ ਅੱਜ ਇਹ ਮੈਨੂੰ ਲੈ ਕੇ ਆਏ ਆ। ਇਹਨਾਂ ਨੇ ਕਿਹਾ ਕਿ ਅੱਜ ਹੀ ਆਪਾਂ ਜਾਂਦੇ ਹਾਂ, ਨਵੇਂ ਸਾਲ ਦੀ ਸ਼ੁਰੂਆਤ ਗੋਲਡਨ ਟੈਂਪਲ ਤੋਂ ਕਰਦੇ ਹਾਂ। ਸੋ ਅੱਜ ਇਹੀ ਅਰਦਾਸ ਹੈ ਕਿ ਅਗਲੀ ਵਾਰੀ ਅਸੀਂ ਦੋ ਤੋਂ ਤਿੰਨ ਹੋ ਕੇ ਆਈਏ।
ਅ, ਗੁਰਲੀਨ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰੇਕ ਕੋਈ ਤੁਹਾਨੂੰ ਫੋਲੋ ਕਰਦਾ ਹੈ, ਖਾਸ ਕਰਕੇ ਜਿਹੜੇ ਤੁਹਾਡੀਆਂ ਮੋਟੀਵੇਸ਼ਨ ਵੀਡੀਓ ਹੁੰਦੀਆਂ ਨੇ, ਜਿਹਦੇ ਵਿੱਚ ਤੁਸੀਂ ਅੰਮ੍ਰਿਤ ਵੇਲੇ ਦੀ ਜਾਂ ਆਪਣੇ ਕਾਰੋਬਾਰ ਦੇ ਆਪਣੇ ਪੈਰਾਂ ਤੇ ਸਟੈਂਡ ਹੋਣ ਦੀ ਗੱਲ ਕਰਦੇ ਹੋ, ਤਾਂ ਕਾਫੀ ਲੋਕ ਤੁਹਾਡੇ ਤੋਂ ਇੰਪ੍ਰੈਸ ਵੀ ਨੇ ਔਰ ਜਿਹੜੇ ਖਾਸ ਕਰਕੇ ਗਰਲਜ਼ ਨੇ, ਲੜਕੀਆਂ ਨੇ, ਉਹ ਅ, ਅੱਗੇ ਵਧਣ ਦੀ ਕੋਸ਼ਿਸ਼ ਕਰਦੀਆਂ ਨੇ। ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ, ਕੁੜੀ ਹੋਵੇ ਜਾਂ ਮੁੰਡਾ, ਹਮੇਸ਼ਾ ਆਪਣੇ ਸੁਪਨਿਆਂ ਤੇ ਯਕੀਨ ਰੱਖਿਆ ਕਰੋ। ਸੁਪਨੇ ਦੇਖੋ, ਉਹਦੇ ਲਈ ਮਿਹਨਤ ਕਰੋ ਔਰ ਇੰਨੀ ਜ਼ਿਆਦਾ ਮਿਹਨਤ ਕਰੋ ਕਿ ਤੁਸੀਂ ਸਭ ਕੁਝ ਕਰ ਸਕਦੇ ਹੋ। ਮੈਨੂੰ ਨਹੀਂ ਲੱਗਦਾ ਮੁੰਡਾ ਹੋਵੇ ਜਾਂ ਕੁੜੀ, ਅਸੀਂ ਕੋਈ ਵੀ ਚੀਜ਼ ਅਗਰ ਡ੍ਰੀਮ ਕਰੀਏ ਤੇ ਉਹਦੇ ਲਈ ਮਿਹਨਤ ਕਰੀਏ, ਅਸੀਂ ਉੱਥੇ ਨਾ ਪਹੁੰਚੀਏ। ਹੰਡਰਡ ਪਰਸੈਂਟ ਅਸੀਂ ਪਹੁੰਚਦੇ ਹਾਂ। ਪਰਮਾਤਮਾ ਦਾ ਸਹਾਰਾ ਬਹੁਤ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦਾ ਜਾਗਣਾ ਜਿਹੜਾ ਇਨਸਾਨ ਸਾਂਭ ਲੈਂਦਾ ਤੇ ਉਹ ਆਪਣੇ ਜਦੋਂ ਡ੍ਰੀਮਸ ਲਈ ਕੰਮ ਕਰਦਾ ਤੇ ਸਭ ਕੁਝ ਉਹਨੂੰ ਮਿਲਦਾ ਹੈ। ਕੁੜੀਆਂ, ਮੁੰਡੇ, ਮੈਂ ਤੇ ਮੁੰਡਿਆਂ ਨੂੰ ਵੀ ਮੋਟੀਵੇਟ ਕਰਦੀ ਹੁੰਦੀ ਹਾਂ ਕਿ ਸਹੀ ਰਸਤੇ ਤੇ ਚੱਲੋ ਔਰ ਸੱਚਾਈ ਦਾ ਸਾਥ ਦਿਓ।
ਅ, ਗੁਰਲੀਨ ਜੀ ਹਮੇਸ਼ਾ ਹੀ ਅੰਮ੍ਰਿਤ ਵੇਲੇ ਜਾਗਦੇ ਨੇ, ਪਾਠ ਕਰਦੇ ਦਿਖਾਈ ਦਿੰਦੇ ਨੇ, ਵੀਡੀਓਜ਼ ਵੀ ਦੇਖੀ ਦੀਆਂ। ਸੋ ਹੁਣ ਵਿਆਹ ਤੋਂ ਬਾਅਦ ਵੀ ਫਿਰ ਅੰਮ੍ਰਿਤ ਵੇਲਾ ਸਾਂਭਿਆ ਤੇ ਨਾਲ ਇਹ ਸਾਥ ਦਿੰਦੇ ਨੇ ਬਿਲਕੁਲ?
ਬਿਲਕੁਲ, ਔਰ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ, ਸ਼ਾਇਦ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਹੋਏਗਾ ਕਿ ਮੈਨੂੰ ਅੰਮ੍ਰਿਤ ਵੇਲੇ ਤਾਂ ਪਹਿਲਾਂ ਮੈਂ ਉੱਠਦੀ ਸੀਗੀ ਔਰ ਬਟ ਜਦੋਂ ਰੰਧਾਵਾ ਜੀ ਮੇਰੀ ਲਾਈਫ ਵਿੱਚ ਆਏ ਤੇ ਇਹਨਾਂ ਨੇ ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕੀਤਾ ਕਿ ਇੱਕ ਤੋਂ ਕੁਝ ਵੀ ਕਰ, ਅੰਮ੍ਰਿਤ ਵੇਲਾ ਨਹੀਂ ਛੱਡਣਾ, ਸਵੇਰੇ ਉੱਠ ਕੇ ਪਾਠ ਕਰ, ਉਸ ਤੋਂ ਬਾਅਦ ਚਾਹੇ ਜਿਮ ਜਾ ਨਾ ਜਾ, ਕੋਈ ਹੋਰ ਕੰਮ ਕਰ ਜਾਂ ਨਾ ਕਰ, ਬਿਜ਼ਨਸ ਵੀ ਨਾ ਕਰ, ਪਰ ਤੂੰ ਅੰਮ੍ਰਿਤ ਵੇਲਾ ਨਹੀਂ ਛੱਡਣਾ। ਸੋ ਸਭ ਤੋਂ ਜ਼ਿਆਦਾ ਕਹਿੰਦੇ ਨਾ ਕਿ ਕਿ ਤੁਸੀਂ ਜਦੋਂ ਕਈ ਵਾਰ ਨਾ ਲਾਈਫ 'ਚ ਬੜੇ ਲੋ ਹੋ ਜਾਂਦੇ ਹੋ, ਸਲੋ ਹੋ ਜਾਂਦੇ ਹੋ, ਉਦੋਂ ਤੁਹਾਨੂੰ ਮੋਟੀਵੇਸ਼ਨ ਦੀ ਬੜੀ ਲੋੜ ਹੁੰਦੀ ਹੈ। So that role plays by Mister D Randhawa. ਇਹ ਆਲਵੇਜ਼ ਮੈਨੂੰ ਮੋਟੀਵੇਟ ਕਰਦੇ, ਕੰਮ ਕਰਨ ਲਈ ਬਹੁਤ ਮੋਟੀਵੇਟ ਕਰਦੇ ਹੈ, ਫਿਟ ਰਹਿਣ ਲਈ ਬੜਾ ਮੋਟੀਵੇਟ ਕਰਦੇ ਹੈ ਔਰ ਕੁੜੀਆਂ ਮੁੰਡਿਆਂ ਨੂੰ ਮੋਟੀਵੇਟ ਕਰਨ ਲਈ ਮੈਂ ਜੋ ਵੀ ਸਪੀਚਾਂ ਦਿੰਦੀ ਹਾਂ, ਉਹਨਾਂ ਦੇ ਪਿੱਛੇ ਇਹਨਾਂ ਦਾ ਹੱਥ ਹੈ। ਆਡੀਅੰਸ ਨੂੰ ਨਹੀਂ ਪਤਾ, ਬਟ ਮੇਰੇ ਫੇਸ ਦੇ ਪਿੱਛੇ ਇਹਨਾਂ ਦਾ ਹੀ ਮਾਈਂਡ ਹੈ।
ਅ, ਬਿਲਕੁਲ ਜੀ, ਹਰ ਕੋਈ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼- ਸ਼ੁਰੂਆਤ ਗੁਰੂ ਘਰ ਤੋਂ ਕਰਾਂ, ਚੰਗੀ ਸ਼ੁਰੂਆਤ ਕਰਾਂ, ਕਿਉਂਕਿ ਚੰਗੀ ਵਾਈਬਸ ਆਉਂਦੀਆਂ ਨੇ। ਤਾਂ ਮੈਂ ਵੇਖ ਰਿਹਾ ਕਿ ਸਵੇਰ ਤੋਂ ਹੀ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਛੋਟੇ ਛੋਟੇ ਬੱਚਿਆਂ ਨੂੰ, ਠੰਡ ਬਹੁਤ ਹੈ, ਹਵਾਵਾਂ ਚੱਲ ਰਹੀਆਂ ਨੇ, ਤੁਸੀਂ ਵੀ ਪਹੁੰਚੇ ਹੋ। ਕੀ ਕਹਿਣਾ ਚਾਹੋਗੇ ਉਹਨਾਂ ਸੰਗਤਾਂ ਨੂੰ ਜਿਹੜੇ ਘਰ ਬੈਠੇ ਤੁਹਾਨੂੰ ਵੇਖ ਰਹੀਆਂ ਨੇ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਜਿੰਨੀ ਵੀਡੀਓਜ਼ ਆ ਰਹੀਆਂ ਨੇ, ਕਿਉਂਕਿ ਨਵੇਂ ਸਾਲ ਦੀ ਸ਼ੁਰੂਆਤ ਹੈ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਕਰ ਰਹੇ?
ਬਿਲਕੁਲ, ਜਿਹੜੀ ਠੰਡ ਹੁੰਦੀ ਹੈ, ਗਰਮੀ ਹੁੰਦੀ ਨਾ, ਥੋੜਾ ਜਿਹਾ just matter of a seconds ਹੁੰਦਾ। ਜਦੋਂ ਅਸੀਂ ਘਰੋਂ ਨਿਕਲ ਜਾਂਦੇ ਹਾਂ ਤੇ ਉਹ ਠੰਡ ਵੀ ਥੋੜੀ ਦੇਰ ਬਾਅਦ ਨਾਰਮਲ ਹੋ ਜਾਂਦੀ ਹੈ, ਗਰਮੀ ਵੀ ਥੋੜੀ ਦੇਰ ਨਾਰਮਲ ਹੋ ਜਾਂਦੀ, ਬਟ ਸਾਡੇ ਅੰਦਰ ਕਿਤੇ ਜਾਣ ਦੀ ਸ਼ਿੱਦਤ ਚਾਹ ਹੋਣੀ ਚਾਹੀਦੀ ਹੈ। ਪਰਮਾਤਮਾ ਨੂੰ ਅਸੀਂ ਘਰੇ ਬੈਠੇ ਵੀ ਮਿਲ ਸਕਦੇ ਹਾਂ, ਬਟ ਕੁਝ ਚੀਜ਼ਾਂ ਰੂਹਾਨੀ ਹੁੰਦੀਆਂ, ਰੂਹਾਨੀਅਤ ਹੁੰਦੀ ਹੈ ਜੋ ਸਾਨੂੰ ਦਰਬਾਰ ਸਾਹਿਬ 'ਚ ਆਲਵੇਜ਼ ਫੀਲ ਹੁੰਦਾ ਕਿ ਇੱਕ ਜੰਨਤ ਹੈ। ਸੋ ਇੱਥੇ ਜ਼ਰੂਰ ਆਓ ਔਰ ਆਪਣੇ ਬੱਚਿਆਂ ਨੂੰ ਫੈਮਿਲੀ ਦੇ ਨਾਲ ਆਓ ਔਰ ਸੱਚੇ ਦਿਲ ਨਾਲ ਕਿ ਇੱਥੇ ਅਰਦਾਸ ਕਰੋ, ਪਾਠ ਕਰੋ, ਤੁਹਾਡੀਆਂ ਸਾਰੀਆਂ ਵਿਸ਼ੇਸ ਪੂਰੀਆਂ ਹੋਣਗੀਆਂ।
ਬਿਲਕੁਲ ਜੀ, ਸੋ ਗੁਰੂ ਘਰ ਨਾਲ ਜੁੜਿਆ ਇੱਕ ਚੰਗਾ ਸਾਥੀ ਮਿਲਿਆ। ਅੱਜ ਤੁਸੀਂ ਵੀ ਨਾਲ ਆਏ ਹੋ। ਪਿਛਲੇ ਸਾਲ ਉਹਨਾਂ ਨੇ ਅਰਦਾਸ ਕੀਤੀ ਸੀ ਕਿ ਅਗਲੇ ਸਾਲ ਇਕੱਠੇ ਆਵਾਂਗੇ, ਸੋ ਉਹਨਾਂ ਦੀ ਅਰਦਾਸ ਗੁਰੂ ਰਾਮਦਾਸ ਜੀ ਨੇ ਪੂਰੀ ਕੀਤੀ ਹੈ।
ਦੇਖੋ ਜੀ, ਗੁਰੂ ਰਾਮਦਾਸ ਜੀ ਨੇ ਧੁਰੇ ਸੰਜੋਗ ਲਿਖਾਏ ਸੀਗੇ ਤੇ ਅਸੀਂ ਹਮੇਸ਼ਾ ਇਹੀ ਚਾਹੁੰਦੇ ਹਾਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੀਏ ਤੇ ਸੰਗਤ ਨੂੰ ਹਮੇਸ਼ਾ ਮੋਟੀਵੇਟ ਕਰਦੇ ਰਵਾਂਗੇ ਵੀ ਸਵੇਰੇ ਉੱਠ ਕੇ ਤੁਸੀਂ ਕੋਈ ਤੁਹਾਡੇ ਬੱਚੇ ਆ, ਉਹਨਾਂ ਸਿੱਖੀ ਨਾਲ ਜੋੜੋ। ਅੱਜ ਆਪਾਂ ਜੇ ਬੱਚਿਆਂ ਨੂੰ ਸਿੱਖੀ ਨਾਲ ਜੋੜਦੇ ਹਾਂ ਤੇ ਗਾਂਹ ਆਉਣ ਵਾਲੇ ਜਿਹੜੇ ਬੱਚੇ ਜਿਨ੍ਹਾਂ ਦੇ ਆਪਣੇ ਸਿੱਖੀ ਨਾਲ ਟੁੱਟਦੇ ਜਾਂਦੇ ਆ ਬੱਚੇ, ਤੇ ਡੈਫੀਨੇਟਲੀ ਉਹਨਾਂ ਨੂੰ ਮਾਵਾਂ ਨੂੰ ਚਾਹੀਦਾ ਹੈ ਵੀ ਪਹਿਲਾਂ ਅੰਮ੍ਰਿਤ ਵੇਲਾ ਸੰਭਾਲਣਾ। ਜੇ ਮਾਵਾਂ ਅੰਮ੍ਰਿਤ ਵੇਲਾ ਸੰਭਾਲਣਗੀਆਂ ਤੇ ਡੈਫੀਨੇਟਲੀ ਬੱਚੇ ਵੀ ਗਾਂਹ ਵਧੀਆ ਸਿੱਖਣਗੇ ਉਹਨਾਂ ਤੋਂ, ਮਾਵਾਂ ਤੋਂ।
ਬਿਲਕੁਲ ਜੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਹੁਣ ਜੇ ਸਮਾਂ ਦੇਖਿਆ ਜਾਵੇ ਤਾਂ ਲੋਕ ਰਾਤ ਨੂੰ ਲੇਟ ਸੌਂਦੇ ਨੇ, ਟੀਵੀ ਦੇਖਦੇ ਨੇ, ਮੋਬਾਈਲ ਵੇਖਦੇ ਨੇ, ਤਾਂ ਅੰਮ੍ਰਿਤ ਵੇਲੇ ਉੱਠਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਜੇਕਰ ਤੁਹਾਡੀ ਵੀਡੀਓਜ਼ ਦੇਖ ਕੇ ਕਾਫੀ ਲੋਕਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਵੀ ਹੈ ਔਰ ਕੋਸ਼ਿਸ਼ ਵੀ ਇਹੀ ਹੈ ਕਿ ਅੰਮ੍ਰਿਤ ਵੇਲਾ ਸਾਂਭਿਆ ਜਾਵੇ, ਜਿਸ ਨਾਲ ਕਿ ਗੁਰੂ ਨਾਲ ਤਾਂ ਜੁੜਿਆ ਜਾਂਦਾ, ਬਾਣੀ ਨਾਲ ਜੁੜਿਆ ਜਾਂਦਾ, ਪਰ ਨਾਲ ਸਰੀਰਕ ਤੰਦਰੁਸਤੀ ਵੀ ਮਿਲਦੀ ਹੈ।
ਡੈਫੀਨੇਟਲੀ ਜੀ, ਜਿਹੜਾ ਅੰਮ੍ਰਿਤ ਵੇਲੇ ਉੱਠਦਾ ਹੈ ਬੰਦਾ, ਉਹ ਜਦੋਂ ਉੱਠਣ ਤੋਂ ਬਾਅਦ, ਪਾਠ ਕਰਨ ਤੋਂ ਬਾਅਦ ਐਕਸਰਸਾਈਜ਼ ਲਈ ਆਪਣੇ ਆਪ ਉਹਦਾ ਦਿਲ ਕਰਦਾ ਮੋਟੀਵੇਸ਼ਨ ਕਰਨ ਲਈ। ਉਹ ਸਵੇਰੇ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਐਕਸਰਸਾਈਜ਼ ਕਰਨਾ ਆ, ਸਵੇਰ ਦਾ ਜਿਹੜਾ ਐਕਸਰਸਾਈਜ਼ ਵਰਕਆਊਟ ਕਰਕੇ ਆਉਣਾ, ਉਹਨਾਂ ਸਾਰਾ ਕੁਝ ਤੰਦਰੁਸਤੀ ਤੇ ਸਰੀਰ ਫਿਟ ਰਹਿੰਦਾ ਜੀ।
ਬਿਲਕੁਲ ਜੀ, ਸੋ Gurleen Chopra ਜੀ ਵਿਆਹ ਤੋਂ ਬਾਅਦ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਨੇ, ਸੋ ਆਪਣੇ ਹਸਬੈਂਡ ਦੇ ਨਾਲ, ਕਿਉਂਕਿ ਪਿਛਲੇ ਸਾਲ ਇਕੱਲੇ ਆਏ ਸੀ, ਸੋ ਅਰਦਾਸ ਕੀਤੀ ਸੀ ਕਿ ਅਗਲੇ ਸਾਲ ਮੈਂ ਵਿਆਹ ਕਰਵਾ ਕੇ ਇੱਥੇ ਆਵਾਂ। ਸੋ ਹਰ ਸਾਲ ਜਿੱਥੇ ਕਿ Gurleen Chopra ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚਦੇ ਨਤਮਸਤਕ ਹੋਣ ਲਈ, ਕਿਉਂਕਿ ਅੰਮ੍ਰਿਤ ਵੇਲੇ ਦੀ ਵੀਡੀਓਜ਼ ਕਾਫੀ ਜਿਹੜੇ ਕਿ Gurleen Chopra ਦੀ ਵੱਲੋਂ ਹੁੰਦੀਆਂ ਨੇ, ਅੰਮ੍ਰਿਤ ਵੇਲਾ ਸਾਂਭਦੇ ਨੇ, ਪਾਠ ਕਰਦੇ ਨੇ। ਸੋ ਉਹਨਾਂ ਦਾ ਕਹਿਣਾ ਕਿ ਅੱਜ ਵੀ ਪਰਿਵਾਰ, ਵਿਆਹ ਤੋਂ ਬਾਅਦ ਵੀ ਪਰਿਵਾਰ ਉਹਨਾਂ ਦਾ ਸਾਥ ਦਿੰਦਾ ਹੈ ਔਰ ਸਾਰਾ ਪਰਿਵਾਰ ਹੀ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ। ਸੋ ਨਵੇਂ ਸਾਲ ਦੀ ਸ਼ੁਰੂਆਤ ਮੌਕੇ Gurleen Chopra ਆਪਣੇ ਪਤੀ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਹਨ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ।